ਦੋਸਤੋ, ਮੈਂ Gurdev Singh Nijjar ਫੇਰ YouTube channel ਤੇ ਤੁਹਾਡੇ ਨਾਲ ਆਹਮੋ ਸਾਹਮਣੇ ਹੋਏ ਆ। ਕਾਫੀ ਦਿਨਾਂ ਬਾਅਦ ਜਿਹੜੀ ਆਪਾਂ ਫੇਰ ਆਪਾਂ ਵੀਡੀਓ ਪਾਉਣ ਲੱਗੇ ਆ। ਕੁਝ ਸਮੇਂ ਕਰਕੇ ਆਪਾਂ ਵੀਡੀਓ ਥੋੜ੍ਹੀ ਜਿਹੀ ਰੋਕ ਛੱਡੀ ਸੀ, ਉਹਦੇ ਕਰਕੇ ਫੇਰ ਆਪਣੇ ਜਿਹੜੇ ਅਸੀਂ ਵੀਡੀਓ ਲੈ ਕੇ ਤੇ ਵੀਡੀਓ ਜਿਹੜੀ ਫੇਰ ਆਪਾਂ ਪਸ਼ੂਆਂ ਦੇ ਮਸਲੇ ਦੇ ਵਿੱਚ ਲੈ ਕੇ। ਪਿਆਰੇ ਦੋਸਤੋ, ਆਪਾਂ ਤੁਹਾਨੂੰ ਦੱਸਣ ਲੱਗੇ ਵੀ ਆਹ ਜਿਹੜੀ ਮਸ਼ੀਨ ਆ, ਇਹਦੇ ਨਾਲ ਆਪਾਂ ਜਿਹੜੀ ਤੂੜੀ ਪਸ਼ੂਆਂ ਨੂੰ ਪਾਉਣੀ ਆ, ਉਹ ਸਾਫ਼ ਕਰਕੇ ਇਹ ਮਸ਼ੀਨ ਜਿਹੜੀ ਆ, ਇਹ ਜਿਹੜੀ ਆ ਮਸ਼ੀਨ ਘੱਟਾ ਕੱਢ ਦਿੰਦੀ। ਘੱਟਾ ਕੱਢਣ ਤੋਂ ਬਾਅਦ ਇਹ ਆਪਾਂ ਪਸ਼ੂਆਂ ਨੂੰ ਪਾ ਸਕਦੇ। ਇਹਦੇ ਉੱਪਰ ਇਦਾਂ ਛੋਟੀ ਜਿਹੀ ਮੋਟਰ ਲੱਗੀ ਆ ਤੇ ਮਗਰੋਂ ਤੂੜੀ ਇਹਦੇ ਵਿੱਚ ਪਾਈ ਜਾਂਦੀ। ਤੂੜੀ ਪਾ ਕੇ ਇਹਦੇ ਵਿੱਚ ਬੜੀ ਵਧੀਆ ਆਪਾਂ ਜਿਹੜੀ ਆ ਬਹੁਤ ਵਧੀਆ ਜਿਹੜੀ ਆ, ਵੇਖੋ ਤੁਸੀਂ ਦੇਖ ਸਕਦੇ ਜੇ, ਇਹਨੂੰ ਐ ਘੱਟਾ ਜਿਹੜਾ ਬਿਲਕੁਲ ਸਾਫ਼ ਕਰ ਦਿੰਦਾ। ਤੇ ਪਿਆਰੇ ਦੋਸਤੋ, ਜਿੱਦਾਂ ਮੰਨ ਲਓ ਵੀ ਪਸ਼ੂਆਂ ਨੂੰ ਆਪਾਂ ਹੁਣ ਪਿੱਛੇ ਹੁੰਦਾ ਸੀ, ਜਿੱਦਾਂ ਆਪਾਂ ਹੜੰਬੇ ਨਾਲ, ਥ੍ਰੈਸ਼ਰਾਂ ਨਾਲ ਤੂੜੀ ਕੱਢਦੇ ਹਾਂ ਤੇ ਉਹ ਸਾਰਾ ਘੱਟਾ ਜਿਹੜਾ ਉੱਡ ਕੇ ਚਲੇ ਜਾਂਦਾ ਸੀਗਾ। ਹੁਣ ਜਿੱਦਾਂ ਨਵੀਂ ਨਵੀਂ ਤਕਨੀਕਾਂ ਆ ਗਈਆਂ, ਜਿੱਦਾਂ ਮੰਨ ਲਓ ਰੀਪਰ ਆ ਗਏ ਨੇ, ਜਦੋਂ ਰੀਪਰਾਂ ਤੋਂ ਬਾਅਦ ਜਿਹੜੀ ਇਹ ਤੂੜੀ ਉਹਦੇ ਨਾਲ ਘੱਟਾ ਆ ਕੇ ਪਸ਼ੂਆਂ ਦਾ ਜਿਹੜਾ ਨੁਕਸਾਨ ਹੁੰਦਾ, ਜਿੱਦਾਂ ਬੰਨ ਵਰਗੇ ਰੋਗ ਪੈਦਾ ਹੋ ਜਾਂਦੇ, ਹੋਰ ਬੜੀਆਂ ਇਹਦੇ ਨਾਲ ਘੱਟਾ ਅੰਦਰ ਜਾਂ ਉਹਨਾਂ ਪਸ਼ੂਆਂ ਦੇ ਨਾਲ ਜਿਹੜਾ ਵਾ ਸਾਡੇ ਗਾਵਾਂ ਦਾ ਜਿਹੜੀਆਂ ਵਾ ਸ਼ੈੱਡ ਦੇ ਵਿੱਚ ਗਾਵਾਂ ਰੱਖੀਆਂ ਨੇ, ਉਹਨਾਂ ਦਾ ਬੜਾ ਜ਼ਿਆਦਾ ਜਿਹੜਾ ਨੁਕਸਾਨ ਹੁੰਦਾ ਵਾ। ਉਹਦੇ ਵਾਸਤੇ ਆਪਾਂ ਤੁਹਾਨੂੰ ਇਹ ਦੱਸਣ ਲੱਗੇ ਵੀ ਇਦਾਂ ਦੀ ਮਸ਼ੀਨ ਆਪਾਂ ਲੈ ਕੇ ਆਵਾਂਗੇ ਤੇ ਬੜਾ ਵਧੀਆ ਜਿਹੜਾ ਸਾਫ਼ ਤੂੜੀ ਪਾਵਾਂਗੇ। ਇਹਦੇ ਨਾਲ ਜਿਹੜੀ ਤੂੜੀ ਡੰਗਰ ਜਦੋਂ ਖਾਣਗੇ, ਘੱਟੇ ਵਾਲੀ ਤੂੜੀ ਵੀ ਕਈ ਪਸ਼ੂ ਨਹੀਂ ਖਾਂਦੇ, ਇਹਨਾਂ ਡੰਗਰ ਆਪਣਾ ਪੂਰਾ ਢਿੱਡ ਭਰ ਲੈਂਦਾ ਵਾ। ਇਹਦੇ ਨਾਲ ਆਪਾਂ ਮਸ਼ੀਨ ਦੇ ਨਾਲ ਜਿਹੜੀ ਇਹਦੀ ਕੀਮਤ ਕੋਈ ਸਾਰਾ ਲਾਗਤ ਲਾ ਕੇ ਵੀਰ ਨੇ ਦੱਸਿਆ ਵੀ ਕੋਈ 30,000 ਰੁਪਈਆ ਇਹਦੀ ਕੀਮਤ ਆ ਤੇ 30,000 ਰੁਪਈਏ ਦੇ ਵਿੱਚ ਆਪਾਂ ਜਿਹੜਾ ਵਾ ਇਹਦਾ ਕਰ ਸਕਦੇ ਇਹਨੂੰ। ਇਹਦੇ ਤੋਂ ਇਲਾਵਾ ਛੋਟੇ ਵੀ ਇੱਕ ਛਾਨਣੇ ਜਿਹੜੇ ਆਏ ਨੇ, ਜਿਹੜੇ ਆਮ ਲੱਗੇ ਨੇ, ਜਿਹੜੇ ਆਪਾਂ ਹੱਥ ਨਾਲ ਗੇੜ ਕੇ, ਉਹ ਸਿਸਟਮ ਇਹੋ ਹੀ ਆ, ਸਿਰਫ ਇਹ ਮੋਟਰ ਲੱਗੀ, ਉਹ ਹੱਥ ਨਾਲ ਗੇੜ ਕੇ ਜਿਹੜਾ 8000 10,000 ਵਿੱਚ ਉਹ ਵੀ ਤਿਆਰ ਹੁੰਦਾ। ਇਦਾਂ ਦੀ ਜਿਹੜੀ ਤੁਸੀਂ ਆਪਣੇ ਉਪਰਾਲੇ ਸਾਨੂੰ ਕਰਨੇ ਚਾਹੀਦੇ, ਇਦਾਂ ਦੀ ਆਪਾਂ ਨੂੰ ਇਦਾਂ ਪਸ਼ੂਆਂ ਨੂੰ ਆਪਾਂ ਇਦਾਂ ਪੱਠੇ ਪਾਉਣੇ ਚਾਹੀਦੇ ਨੇ ਤੇ ਵਧੀਆ ਫਿਰ ਆਪਣੇ ਪਸ਼ੂ ਵੀ ਜਿਹੜੇ ਸਾਡੇ ਜਾਨਵਰ ਨੇ, ਉਹ ਵੀ ਸਾਡੇ ਬਿਲਕੁਲ ਤੇ ਵਧੀਆ ਤੰਦਰੁਸਤ ਫੇਰ ਹੀ ਰਹਿਣਗੇ। ਮੈਂ ਛੋਟੀ ਜਿਹੀ ਅੱਜ ਵੀਡੀਓ ਤਾਂ ਕੀਤੀ ਆ ਵੀ ਥੋੜ੍ਹੇ ਚਿਰ ਤੱਕ ਮੇਰੀਆਂ ਲਗਾਤਾਰ ਜਿਹੜੀਆਂ ਖੇਤੀਬਾੜੀ ਸੰਬੰਧ ਦੇ ਵਿੱਚ ਥੋੜ੍ਹੇ ਚਿਰ ਤੱਕ ਵੀਡੀਓ ਆਉਂਦੀਆਂ ਰਹਿਣਗੀਆਂ। ਮੈਂ ਤੁਹਾਡਾ Gurdev Singh Nijjar, ਤੁਹਾਡਾ ਆਪਣਾ, ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ, ਸਤਿ ਸ੍ਰੀ ਅਕਾਲ ਪਿਆਰੇ ਦੋਸਤੋ।
ਘੱਟੇ।